ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web T V ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਆਮ ਆਦਮੀ ਪਾਰਟੀ ਦੇ ਇੱਕ ਹੋਰ ਆਗੂ ਨੂੰ ਵੱਡਾ ਝਟਕਾ ਲੱਗਾ ਹੈ। ਦਰਅਸਲ ਸੁਪਰੀਮ ਕੋਰਟ ਨੇ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਸਵੰਤ ਸਿੰਘ Gajjanmajra ਨੂੰ ਝਟਕਾ ਦਿੰਦਿਆਂ ਜੋ ਹੈ ਅੰਤਰਿਮ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਤਾਂ ਦੱਸੇ ਕਿ ਸੰਗਰੂਰ ਦੇ ਹਲਕੇ ਅਮਰਗੜ੍ਹ ਤੋਂ ਵਿਧਾਇਕ ਜਸਵੰਤ ਸਿੰਘ Gajjanmajra ਨੇ ਜੋ ਹੈ ਮੌਜੂਦਾ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਦੇ ਲਈ ਅੰਤਰਿਮ ਜ਼ਮਾਨਤ ਦੀ ਮੰਗ ਕੀਤੀ ਸੀ, ਲੇਕਿਨ ਜੋ ਹੈ ਇਸ ਦੇ ਵੱਲੋਂ ਸੁਪਰੀਮ ਕੋਰਟ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਜ਼ਮਾਨਤ ਦੇਣ ਨੂੰ। ਤਾਂ ਦੱਸੇ ਕਿ ਜਸਟਿਸ ਸੰਜੇ ਕੌਲ ਅਤੇ ਜਸਟਿਸ ਅਰਵਿੰਦ ਕੁਮਾਰ ਦੇ ਬੈਂਚ ਨੇ ਦੂਸਰੀ ਧਿਰ ਨੂੰ ਸੁਣੇ ਬਿਨਾਂ ਜੋ ਹੈ ਆਦੇਸ਼ ਦਿੰਦਿਆਂ ਜ਼ਮਾਨਤ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਚੌਵੀ ਮਈ ਨੂੰ ਜੋ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਹ ਕਹਿੰਦਿਆਂ Gajjanmajra ਦੀ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਸੀ ਕਿ ਈਡੀ ਵੱਲੋਂ ਜੋ ਹੈ ਗੈਰ ਕਾਨੂੰਨੀ ਢੰਗ ਦੇ ਨਾਲ ਪੈਸੇ ਦੇ ਲੈਣ ਦੇਣ ਮਾਮਲੇ 'ਚ ਜੋ ਕੀਤੀ ਗਈ ਕਾਰਵਾਈ ਹੈ ਉਹ ਸਹੀ ਹੈ, ਜਿਸ ਤੋਂ ਬਾਅਦ ਆਪ ਵਿਧਾਇਕ ਨੇ ਸੁਪਰੀਮ ਕੋਰਟ ਦੇ ਵਿੱਚ ਜੋ ਹੈ ਅਪੀਲ ਕੀਤੀ ਸੀ, ਲੇਕਿਨ ਹੁਣ ਸੁਪਰੀਮ ਕੋਰਟ ਦੇ ਵਿੱਚ ਵੱਲੋਂ ਵੀ ਜੋ ਹੈ Gajjanmajra ਨੂੰ ਜੋ ਹੈ ਝਟਕਾ ਦੇ ਦਿੱਤਾ ਗਿਆ ਹੈ ਤੇ ਅੰਤਰਿਮ ਜ਼ਮਾਨਤ ਲਈ ਵਿਧਾਇਕ ਜਸਵੰਤ ਸਿੰਘ Gajjanmajra ਦੀ ਅਪੀਲ ਉੱਤੇ ਜੋ ਹੈ ਕੇਂਦਰ ਸਰਕਾਰ ਅਤੇ ਈਡੀ ਤੋਂ ਇੱਕ ਹਫ਼ਤੇ ਅੰਦਰ ਜਵਾਬ ਵੀ ਮੰਗਿਆ। ਸੋ ਤੁਹਾਨੂੰ ਦੱਸੇ ਕਿ ਹੁਣ ਜਿਸ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ ਦਾ ਆਖਰੀ ਪੜਾਅ ਰਹਿ ਗਿਆ, ਉਸ ਨੂੰ ਵੀ ਮਹਿਜ਼ ਕਹਿ ਲਈਏ ਕਿ ਇੱਕ ਹੀ ਦਿਨ ਬਾਕੀ ਰਹਿ ਗਿਆ ਵੋਟਾਂ ਪੈਣ ਨੂੰ, ਲੇਕਿਨ ਇਸ ਸਭ ਦੇ ਵਿਚਕਾਰ ਜਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਵੱਖ-ਵੱਖ ਇਹਨਾਂ ਸਿਆਸੀ ਪਾਰਟੀਆਂ ਦੇ ਵੱਲੋਂ ਕੀਤਾ ਜਾ ਰਿਹਾ ਸੀ, ਸੋ ਇਸ ਸਭ ਦੇ ਵਿਚਾਲੇ ਜਿਹੜੇ ਆਗੂ ਜੇਲ੍ਹ ਦੇ ਵਿੱਚ ਬੰਦ ਸੀਗੇ ਉਹਨਾਂ ਦੇ ਵੱਲੋਂ ਵੀ ਜੋ ਹੈ ਇਹ ਅਰਜ਼ੀ ਲਗਾਈ ਜਾ ਰਹੀ ਸੀਗੀ ਕਿ ਉਹਨਾਂ ਨੂੰ ਬੇਲ ਦਿੱਤੀ ਜਾਵੇ ਤਾਂ ਜੋ ਉਹ ਬਾਹਰ ਨਿਕਲ ਕੇ ਚੋਣ ਪ੍ਰਚਾਰ ਕਰ ਸਕਣ। ਸੋ ਇਸ ਦੇ ਲਈ ਜੋ ਹੈ ਜਸਵੰਤ ਸਿੰਘ Gajjanmajra ਦੇ ਵੱਲੋਂ ਵੀ ਅਜਿਹਾ ਹੀ ਕੀਤਾ ਗਿਆ। ਪਹਿਲਾਂ ਤਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਵੱਲੋਂ ਜੋ ਹੈ ਪਟੀਸ਼ਨ ਪਾਈ ਜਾਂਦੀ ਹੈ, ਲੇਕਿਨ ਉੱਥੋਂ ਜਦ ਖਾਰਿਜ ਕਰ ਦਿੱਤੀ ਜਾਂਦੀ ਹੈ ਉਹਨਾਂ ਦੀ ਪਟੀਸ਼ਨ ਤਾਂ ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਦਰਵਾਜ਼ਾ ਜੋ ਹੈ ਖਟਖਟਾਇਆ ਜਾਂਦਾ ਹੈ, ਲੇਕਿਨ ਉਥੋਂ ਦੇ ਵੀ ਹੁਣ ਜਸਵੰਤ ਸਿੰਘ Gajjanmajra ਨੂੰ ਜੋ ਹੈ ਵੱਡਾ ਝਟਕਾ ਲੱਗਿਆ ਹੈ। ਤੇ ਤੁਹਾਨੂੰ ਦੱਸੇ ਕਿ ਇਹ ਅਜਿਹਾ ਕਹਿ ਲਈਏ ਕਿ ਆਪਾਂ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ ਕਿਉਂਕਿ ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ ਇਸੇ ਤਹਿਤ ਜੋ ਹੈ ਪਟੀਸ਼ਨ ਪਾਈ ਗਈ ਸੀਗੀ ਕਿ ਚੋਣ ਪ੍ਰਚਾਰ ਦਾ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਕਰਨ ਦਾ। ਸੋ ਇਸੇ ਤਹਿਤ ਅਰਵਿੰਦ ਕੇਜਰੀਵਾਲ ਨੂੰ ਬੇਲ ਦਿੱਤੀ ਗਈ ਸੀਗੀ ਤੇ ਉਸ ਤੋਂ ਬਾਅਦ ਜੋ ਹੈ ਹੁਣ ਦੋ ਜੂਨ ਤੱਕ ਤੁਹਾਨੂੰ ਦੱਸੇ ਕਿ ਉਹ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਰਹਿਣਗੇ, ਲੇਕਿਨ ਦੋ ਜੂਨ ਨੂੰ ਜੋ ਉਹਨਾਂ ਦੇ ਵੱਲੋਂ ਵਾਪਸ ਜੇਲ੍ਹ ਦੇ ਵਿੱਚ ਜਾਇਆ ਜਾਵੇਗਾ। ਹਾਲਾਂਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਜੋ ਹੈ ਆਪਣੀ ਇਹ ਬੇਲ ਜੋ ਹੈ ਅੱਗੇ ਕਰਨ ਦੇ ਲਈ ਕਿਹਾ ਗਿਆ ਸੀ, ਉਸ ਦਾ ਸਮਾਂ ਕਿਹਾ ਗਿਆ ਸੀ ਕਿ ਸੱਤ ਦਿਨ ਹੋਰ ਉਹਨਾਂ ਨੂੰ ਬੇਲ ਦੇ ਦਿੱਤੀ ਜਾਵੇ, ਲੇਕਿਨ ਉਹ ਜੋ ਹੈ ਉਸ ਨੂੰ ਕਹਿ ਲਈਏ ਕਿ ਸੁਣਨ ਤੋਂ ਹਜੇ ਇਨਕਾਰ ਕਰ ਦਿੱਤਾ ਗਿਆ ਸੁਪਰੀਮ ਕੋਰਟ ਦੇ ਵੱਲੋਂ। ਲੇਕਿਨ ਇਸ ਸਭ ਦੇ ਵਿਚਾਲੇ ਜਸਵੰਤ ਸਿੰਘ Gajjanmajra ਦੇ ਵੱਲੋਂ ਵੀ ਇਹੀ ਇਸੇ ਤਰ੍ਹਾਂ ਦੀ ਅਰਜ਼ੀ ਪਾਈ ਜਾਂਦੀ ਹੈ। ਪਹਿਲਾਂ ਤਾਂ ਪੰਜਾਬ ਅਤੇ ਹਰਿਆਣਾ ਕੋਰਟ ਦੇ ਵਿੱਚ ਉਹਨਾਂ ਦੇ ਵੱਲੋਂ ਪਾਇਆ ਜਾਂਦਾ ਹੈ ਕਿ ਉਹਨਾਂ ਨੂੰ ਬੇਲ ਦਿੱਤੀ ਜਾਵੇ ਤਾਂ ਜੋ ਉਹ ਚੋਣ ਪ੍ਰਚਾਰ ਕਰ ਸਕਣ ਬਾਹਰ ਜਾ ਕੇ, ਲੇਕਿਨ ਹੁਣ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਵੀ ਅਰਜ਼ੀ ਪਾਈ ਗਈ ਤਾਂ ਸੁਪਰੀਮ ਕੋਰਟ ਦੇ ਵੱਲੋਂ ਉਹਨਾਂ ਨੂੰ ਨਾ ਕਰ ਦਿੱਤੀ ਗਈ ਹੈ। ਸੋ ਦੱਸੇ ਕਿ ਜਸਵੰਤ ਸਿੰਘ Gajjanmajra ਪਿਛਲੇ ਛੇ ਮਹੀਨੇ ਤੋਂ ਜੇਲ੍ਹ ਦੇ ਵਿੱਚ ਹਨ। ਉਸ ਉਹਨਾਂ ਤੇ ਜੋ ਹੈ ਆਪਣੀ ਕੰਪਨੀ ਨੂੰ ਦਿੱਤੇ ਗਏ ਕਰਜ਼ਿਆਂ ਦੀ ਦੁਰਵਰਤੋਂ ਕਰਕੇ ਜੋ ਹੈ ਬੈਂਕਾਂ ਤੋਂ ਚਾਲੀ ਕਰੋੜ ਰੁਪਏ ਦੀ ਧੋਖਾਧੜੀ ਕਰਨ ਦਾ ਇਲਜ਼ਾਮ ਹੈ। ਤੇ ਇਹ ਵੀ ਦੱਸੇ ਕਿ ਪੰਜਾਬ ਦੇ ਵਿੱਚ ਜੋ ਹੈ ਜਿਸ ਤਰੀਕੇ ਹੁਣ ਵੋਟਾਂ ਪੈਣਗੀਆਂ, ਚਾਰ ਜੂਨ ਨੂੰ ਜੋ ਹੈ ਵੋਟਾਂ ਦੀ ਗਿਣਤੀ ਹੋਵੇਗੀ। ਸੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹਿਲਾਂ ਹੀ ਜੋ ਹੈ ਇਸ ਪਟੀਸ਼ਨ ਨੂੰ ਰੱਦ ਕਰ ਚੁੱਕੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਨੂੰ ਨਹੀਂ ਦਿੱਤਾ ਜਾਵੇਗਾ, ਕਿਉਂਕਿ ਈਡੀ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ ਸੀ, ਜੋ ਉਹਨਾਂ ਨੂੰ ਗ੍ਰਿਫਤਾਰੀ ਉਹਨਾਂ ਦੀ ਕੀਤੀ ਗਈ ਜਿਸ ਕੇਸ ਦੇ ਵਿੱਚ, ਉਹ ਬਿਲਕੁਲ ਸਹੀ ਹੈ। ਤੇ ਉਧਰ ਦੂਜੇ ਪਾਸੇ ਸੁਪਰੀਮ ਕੋਰਟ ਨੇ ਵੀ ਤੁਹਾਨੂੰ ਦੱਸਦੇ ਕਿ ਇਹੀ ਪੱਖ ਦਿੱਤਾ ਹੈ ਕਿ ਉਹ ਬਿਨਾਂ ਦੂਸਰੇ ਧਿਰ ਦੀ ਜਿਹੜੀ ਹੈ ਉਹ ਰਾਏ ਸੁਣਨ ਬਿਨਾਂ ਜੋ ਹੈ ਨਹੀਂ ਦੇਣਗੇ ਜਿਹੜੀ ਉਹਨਾਂ ਦੇ ਵੱਲੋਂ ਬੇਲ ਮੰਗੀ ਜਾ ਰਹੀ ਹੈ। ਸੋ ਇਸੇ ਦੇ ਤਹਿਤ ਜੋ ਹੈ ਅੱਜ ਤੁਹਾਨੂੰ ਦੱਸਦੇ ਕਿ ਜਸਵੰਤ ਸਿੰਘ Gajjanmajra ਨੂੰ ਜੋ ਹੈ ਇਹ ਵੱਡਾ ਝਟਕਾ ਲੱਗਦਾ ਹੈ ਤੇ ਉਸ ਤੋਂ ਬਾਅਦ ਹੁਣ ਕੀ ਕੁਝ ਕਹਿ ਲਏ ਕਿ ਆਮ ਆਦਮੀ ਪਾਰਟੀ ਦੇ ਹੋਰ ਵਿਧਾਇਕ ਕਰਨਗੇ, ਉਹ ਵੀ ਜ਼ਰੂਰ ਦੇਖਣਾ ਹੋਵੇਗਾ। ਲੇਕਿਨ ਜਸਵੰਤ ਸਿੰਘ Gajjanmajra ਜੋ ਹੈ ਜੇਲ੍ਹ ਦੇ ਵਿੱਚ ਹੀ ਰਹਿਣਗੇ। ਹਾਲਾਂਕਿ ਬਹੁਤ ਹੀ ਕਹਿ ਲਏ ਕਿ ਆਪਾਂ ਅਹਿਮ ਸਮਾਂ ਹੁੰਦਾ ਇਹ ਹਰੇਕ ਪਾਰਟੀ ਦੇ ਲਈ, ਹਰੇਕ ਆਗੂ ਦੇ ਲਈ। ਸੋ ਇਸੇ ਲਈ ਜੋ ਹੈ ਇਹਨਾਂ ਆਗੂਆਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹ ਜੇਲ੍ਹ ਦੇ ਵਿੱਚੋਂ ਬਾਹਰ ਨਿਕਲ ਕੇ ਚੋਣ ਪ੍ਰਚਾਰ ਦੇ ਵਿੱਚ ਸ਼ਾਮਿਲ ਹੋਣ। ਲੇਕਿਨ ਹੁਣ ਜਸਵੰਤ ਸਿੰਘ Gajjanmajra ਜੋ ਪਿਛਲੇ ਛੇ ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਉਹ ਇਸ ਲੋਕ ਸਭਾ ਚੋਣਾਂ ਦੇ ਵੇਲੇ ਵੀ ਜੇਲ੍ਹ ਦੇ ਵਿੱਚ ਹੀ ਬੰਦ ਰਹਿਣਗੇ। ਸੋ ਕੀ ਕੁਝ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit Web ਟੀਵੀ।